ਪਹਿਲਾਂ ਤਾਂ ਸਾਨੂੰ ਬਹੁਤ ਦੁੱਖ ਹੈ, ਦੋਨੇ ਸਾਡੇ ਘਰ ਦੇ ਜੀ ਚਲੇ ਗਏ। ਇਹ ਮੇਰਾ ਭਾਂਜਾ ਲੱਗਦਾ ਸੀ ਮੁੰਡਾ, ਤੇ ਜਿਹੜਾ ਵਿਨੋਦ ਵਿਨੇ ਮਹਾਜਨ ਹੈ, ਇਹ ਮੇਰੇ ਸਾਡੂ ਸਾਹਿਬ ਨੇ।
ਵਿਨੇ ਜੀ ਦੀ ਜੋ ਬਾਡੀ ਸੀ, ਉਹ ਕੱਲ੍ਹ ਹੀ ਰਿਕਵਰ ਕਰ ਲਈ ਗਈ ਸੀ, ਲੇਕਿਨ ਲੇਟ ਆਵਰ ਕੱਲ੍ਹ 8 ਵਜੇ ਤੱਕ ਜਿਹੜੀ ਉਹਨਾਂ ਦੇ ਬੇਟੇ ਦੀ ਬਾਡੀ ਸੀ, ਰਿਕਵਰ ਨਹੀਂ ਸੀ ਹੋਈ, ਜਿਸ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਨੇ ਥੋੜ੍ਹਾ ਜਿਹਾ ਇਤਰਾਜ਼ ਪ੍ਰਗਟ ਕੀਤਾ ਸੀ।
ਪੰਜਾਬ ਹਿਮਾਚਲ ਦੇ ਬਾਰਡਰ ਤੇ ਪੈਂਦਾ ਚੱਕੀ ਦਰਿਆ, ਜਿੱਥੇ ਕਿ ਕੱਲ੍ਹ ਸਵੇਰ ਸਾਰ ਬਾਪ ਔਰ ਬੇਟਾ ਜਿਹੜੇ ਕਿ ਪੂਜਾ ਦੀ ਸਮੱਗਰੀ ਬਹਾਣ ਵਾਸਤੇ ਇਸ ਦਰਿਆ ਦੇ ਕਿਨਾਰੇ ਪਹੁੰਚੇ ਸੀਗੇ ਔਰ ਪੈਰ ਫਿਸਲਣ ਦੇ ਚਲਦੇ ਬਾਪ ਔਰ ਬੇਟਾ ਜਿਹੜਾ ਪਾਣੀ ਦੇ ਤੇਜ਼ ਬਹਾਵ ਦੇ ਚਲਦੇ ਡੁੱਬ ਗਏ। ਕੁਝ ਸਮਾਂ ਘਰ ਨਾ ਪਹੁੰਚਣ ਦੇ ਚਲਦੇ ਘਰ ਦੇ ਵੀ ਇਸ ਚੱਕੀ ਦਰਿਆ ਦੇ ਕਿਨਾਰੇ ਆਏ, ਜਿੱਥੇ ਕਿ ਉਹਨਾਂ ਦੀ ਸਕੂਟੀ ਜਿਹੜੀ ਬਰਾਮਦ ਕੀਤੀ ਗਈ। ਉਸ ਤੋਂ ਬਾਅਦ ਘਰਦਿਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਐਨਡੀਆਰਐਫ ਦੀਆਂ ਟੀਮਾਂ ਵੀ ਮੌਕੇ ਤੇ ਬੁਲਾਈਆਂ ਗਈਆਂ। ਲਗਾਤਾਰ ਸਰਚ ਆਪਰੇਸ਼ਨ ਦੇ ਦੌਰਾਨ ਐਨਡੀਆਰਐਫ ਵੱਲੋਂ ਪਿਤਾ ਦੀ ਬਾਡੀ ਜਿਹੜੀ ਕੱਲ੍ਹ ਰਿਕਵਰ ਕਰ ਲਿੱਤੀ ਗਈ ਔਰ ਉਸ ਤੋਂ ਬਾਅਦ ਲਗਾਤਾਰ ਐਨਡੀਆਰਐਫ ਦੀ ਟੀਮਾਂ ਵੱਲੋਂ ਸਰਚ ਆਪਰੇਸ਼ਨ ਜਾਰੀ ਕੀਤਾ ਹੋਇਆ ਸੀ ਔਰ ਅੱਜ ਸਵੇਰ ਸਾਰ ਵੀ ਬੱਚੇ ਦੀ ਡੈੱਡ ਬੋਡੀ ਲੱਭਣ ਦੇ ਚਲਦੇ ਜਿਹੜੀਆਂ ਐਨਡੀਆਰਐਫ ਟੀਮਾਂ ਹੈਗੀਆਂ, ਸਰਚ ਆਪਰੇਸ਼ਨ ਕਰਦੀਆਂ ਪਈਆਂ ਸੀਗੀਆਂ ਔਰ 500 ਮੀਟਰ ਦੂਰ ਜਿੱਥੋਂ ਕਿ ਉਹਨਾਂ ਦਾ ਪੈਰ ਫਿਸਲਿਆ ਸੀ ਜਾਂ ਪੂਜਾ ਦੀ ਸਮੱਗਰੀ ਜਿਹੜੀ ਬਹਾ ਰਹੇ ਸੀ, ਉਸ ਤੋਂ 500 ਮੀਟਰ ਦੂਰੀ ਦੇ ਉੱਪਰ ਜਿਹੜੀ ਬੱਚੇ ਦੀ ਵੀ ਜਿਹੜੀ ਡੈੱਡ ਬੋਡੀ ਬਰਾਮਦ ਕਰ ਲਿੱਤੀ ਗਈ। ਉੱਥੇ ਹੀ ਪੁਲਿਸ ਵੱਲੋਂ ਬੱਚੇ ਦੀ ਵੀ ਡੈੱਡ ਬੋਡੀ ਆਪਣੇ ਕਬਜ਼ੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਠਾਨਕੋਟ ਤੋਂ on air ਦੇ ਲਈ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਸੁਮਿਤ ਹੈ ਜੀ।
ਸਰ, ਜਿਹੜੀ ਡੈੱਡ ਬੋਡੀ ਹੈਗੀ ਆ ਕੱਲ੍ਹ ਪਿਤਾ ਜੀ ਦੀ ਤੇ ਲੱਭ ਗਈ ਸੀਗੀ, ਹੈ ਨਾ?
ਹਾਂਜੀ, ਹਾਂਜੀ।
ਤੇ ਲੜਕੇ ਦੀ ਨਹੀਂ ਸੀ ਲੱਭੀ ਹੈਗੀ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਪਹਿਲਾਂ ਤਾਂ ਸਾਨੂੰ ਬਹੁਤ ਦੁੱਖ ਹੈ, ਦੋਨੇ ਸਾਡੇ ਘਰ ਦੇ ਜੀ ਚਲੇ ਗਏ। ਇਹ ਮੇਰਾ ਭਾਂਜਾ ਲੱਗਦਾ ਸੀ ਮੁੰਡਾ, ਤੇ ਜਿਹੜਾ ਵਿਨੋਦ ਵਿਨੇ ਮਹਾਜਨ ਹੈ, ਇਹ ਮੇਰੇ ਸਾਡੂ ਸਾਹਿਬ ਨੇ। ਤੇ ਕੱਲ੍ਹ ਇਹਨਾਂ ਦੀ ਡੈੱਡ ਬੋਡੀ ਮਿਲ ਗਈ ਸੀ। ਐਨਡੀਆਰਐਫ ਦੀਆਂ ਟੀਮਾਂ ਨੇ ਬਹੁਤ ਜ਼ਿਆਦਾ ਸਾਡੀ ਹੈਲਪ ਕੀਤੀ ਤੇ ਅੱਜ ਬੇਟੇ ਦੀ ਵੀ ਬੋਡੀ ਮਿਲ ਗਈ ਹੈ ਤੇ ਸਾਡੇ ਸਾਰੇ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ। ਐਨਡੀਆਰਐਫ ਦੀਆਂ ਟੀਮਾਂ ਨੇ, ਸਰ ਲੋਕਲ ਐਚਪੀ ਪੁਲਿਸ ਨੇ ਤੇ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਮੌਕੇ ਤੇ ਪਹੁੰਚੇ, ਪਰ ਜੋ ਸਾਡੇ ਪਰਿਵਾਰ ਦਾ ਘਾਟਾ ਪੈ ਗਿਆ, ਉਹ ਅਸੀਂ ਜ਼ਿੰਦਗੀ 'ਚ ਦੁਬਾਰਾ ਪੂਰਾ ਨਹੀਂ ਹੋ ਸਕਦਾ।
ਸਰਚ ਕੱਲ੍ਹ ਦੀ ਹੀ ਚੱਲਦੀ ਪਈ ਸੀ?
ਸਰਚ ਕੱਲ੍ਹ ਦੀ ਹੀ ਚੱਲਦੀ ਪਈ ਸੀ। ਕੱਲ੍ਹ ਸਵੇਰੇ ਸਾਝਰੇ 8 ਵਜੇ ਤੋਂ ਪਹਿਲਾਂ ਐਨਡੀਆਰਐਫ ਦੀਆਂ ਟੀਮਾਂ ਪਹੁੰਚ ਗਈਆਂ ਸੀ।
ਇਹ ਕਿੰਨੇ ਵਜੇ ਡੈੱਡ ਬੋਡੀ ਮਿਲੀ ਹੈ ਜੀ ਲੜਕੇ ਦੀ?
ਲੜਕੇ ਦੀ ਕਰੀਬ ਕੋਈ ਸਰ 9 ਕੁ ਵਜੇ ਦੇ ਕਰੀਬ।
ਇਹ ਹਿਮਾਚਲ ਦਾ ਏਰੀਆ ਪੈਂਦਾ ਜਾਂ ਪੰਜਾਬ ਦਾ?
ਇਹ ਹਿਮਾਚਲ ਦਾ ਜੀ, ਹਿਮਾਚਲ ਦਾ, ਚੱਕੀ ਪੁਲ ਦੇ ਥੱਲੇ।
ਸਰ, ਇਹ ਵਿਨੈ ਮਹਾਜਨ ਜੀ ਪਠਾਨਕੋਟ ਦੇ ਨਾਲ ਹੀ ਸੰਬੰਧਿਤ ਸੀ ਉਹ ਤੇ ਇਹਨਾਂ ਦੇ ਬੇਟਾ ਜੀ। ਇਹ ਦੋਨੋਂ ਕੱਲ ਜਦੋਂ ਸਮੱਗਰੀ ਦੇ ਫੁੱਲ ਪ੍ਰਵਾਨ ਆਏ ਸੀ, ਪੈਰ ਫਿਸਲਣ ਕਰਕੇ ਇਹ ਚੱਕੀ ਦਰਿਆ 'ਚ ਦੋਨੋਂ ਰੁੜ ਗਏ ਸੀਗੇ। ਉਹਦੇ ਬਾਅਦ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ਾਂ ਦੇ ਉੱਪਰ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ, ਜਿਸ ਵੱਲੋਂ ਮੈਂ ਨਾਇਬ ਤਹਿਸੀਲਦਾਰ ਜਸਪਾਲ ਸਿੰਘ ਬਾਜਵਾ ਨਰੋਟ ਜੈਮਲ ਸਿੰਘ ਹਾਜ਼ਰ ਸੀ, ਹਿਮਾਚਲ ਪੁਲਿਸ ਦੇ ਨਾਲ ਐਨਡੀਆਰਐਫ ਟੀਮ ਦੇ ਨਾਲ ਮਿਲ ਕੇ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਸੀਗਾ ਔਰ ਵਿਨੈ ਜੀ ਦੀ ਜੋ ਬਾਡੀ ਸੀ ਉਹ ਕੱਲ੍ਹ ਹੀ ਰਿਕਵਰ ਕਰ ਲਈ ਗਈ ਸੀ, ਲੇਕਿਨ ਲੇਟ ਆਵਰ ਕੱਲ੍ਹ 8 ਵਜੇ ਤੱਕ ਜਿਹੜੀ ਉਹਨਾਂ ਦੇ ਬੇਟੇ ਦੀ ਬਾਡੀ ਸੀ ਰਿਕਵਰ ਨਹੀਂ ਸੀ ਹੋਈ, ਜਿਸ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਨੇ ਥੋੜ੍ਹਾ ਜਿਹਾ ਇਤਰਾਜ਼ ਪ੍ਰਗਟ ਕੀਤਾ ਸੀ। ਰਾਤੀ ਅਸੀਂ ਕੋਈ 10:30 ਵਜੇ ਦੇ ਕਰੀਬ ਆਏ, ਐਨਡੀਆਰਐਫ ਦੀ ਟੀਮ ਵਰਕ ਨਹੀਂ ਸੀ ਕਰ ਸਕਦੀ ਤੇ ਉਹ ਮਾਪਿਆਂ ਦੀ ਸਹਿਮਤੀ ਦੇ ਨਾਲ ਹੀ ਫਿਰ ਆਪਾਂ ਸਵੇਰ 8 ਵਜੇ ਦਾ ਟਾਈਮ ਜਿਹੜਾ ਇੱਥੇ ਰੱਖਿਆ ਸੀ ਤੇ 8 ਵਜੇ ਰੈਸਕਿਊ ਆਪਰੇਸ਼ਨ ਵਾਲੀ ਐਨਡੀਆਰਐਫ ਟੀਮ ਪਹੁੰਚ ਗਈ। ਆਪਾਂ ਇੱਥੇ ਹਾਜ਼ਰ ਸੀ, ਜਿਨ੍ਹਾਂ ਨਾਲ ਰਲ ਕੇ ਆਪਰੇਸ਼ਨ ਚਲਾਇਆ ਗਿਆ ਸੀ ਔਰ 8:05 ਤੇ ਆਪਰੇਸ਼ਨ ਸ਼ੁਰੂ ਹੋਇਆ ਸੀ ਔਰ ਚੱਕੀ ਪੁਲ ਜਿਹੜਾ ਨੈਸ਼ਨਲ ਹਾਈਵੇ ਆ, ਜਿੱਥੋਂ ਇਹ ਰੁੜੇ ਸੀ, ਉੱਥੋਂ 500 ਮੀਟਰ ਦੀ ਦੂਰੀ ਤੇ ਜਿਹੜੀ ਉਹਨਾਂ ਦੇ ਬੇਟੇ ਦੀ ਬੋਡੀ ਸੀ ਉਹ ਵੀ ਅੱਜ ਰਿਕਵਰ ਕਰ ਲਈ ਗਈ ਹੈ।
ਸਰ, ਜਿਹੜਾ ਇਹ ਏਰੀਆ ਜਿੱਥੋਂ ਰਿਕਵਰ ਹੋਈ ਆ, ਉਹ ਹਿਮਾਚਲ ਦੇ ਵਿੱਚ ਪੈਂਦਾ ਸੀ ਜਾਂ?
ਜਿਹੜਾ ਏਰੀਆ ਰਿਕਵਰ ਹੋਇਆ ਸੀ ਉਹ ਹਿਮਾਚਲ ਚ ਪੈਂਦਾ ਸੀ, ਤਾਂ ਹੀ ਹਿਮਾਚਲ ਪੁਲਿਸ ਦਾ ਸਹਿਯੋਗ ਲਿਆ ਗਿਆ ਤੇ ਜਿਹੜੇ ਮਤਲਬ ਟ੍ਰੈਜਡੀ ਹੋਈ ਜਿਨ੍ਹਾਂ ਨਾਲ, ਉਹ ਪਠਾਨਕੋਟ ਨਾਲ ਸੰਬੰਧਿਤ ਸੀ, ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਵੱਲੋਂ ਵੀ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ਾਂ ਤੇ ਪੂਰਾ ਸਹਿਯੋਗ ਦੇ ਕੇ ਬਾਡੀ।